ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ, ਹੋਰ ਸਾਰੇ ਵੀਰ ਠੀਕ ਠਾਕ ਜੀ? ਅੱਜ ਨਾ ਗੱਲ ਕਰਦੇ ਹਾਂ 7501 ਝੋਨੇ ਬਾਰੇ। ਇਹ ਨਾ ਅਗੇਤਾ ਗੋਭ ਦੇ ਵਿੱਚ ਆਉਂਦੇ ਆ, ਕਈ ਭਰਾ ਕਹਿੰਦੇ ਬੀ ਇਹਦਾ ਡੁਪਲੀਕੇਟ ਜਾਂ ਕੁਝ ਵੀ। ਆਪਣੇ ਇੱਧਰੋਂ ਵੀ ਬੜੇ ਭਰਾਵਾਂ ਦੇ ਫੋਨ ਆਉਂਦਾ ਏ ਤੇ ਹਰਿਆਣੇ ਦੇ ਵਿੱਚੋਂ ਬਹੁਤ ਵੀਰਾਂ ਦੇ ਫੋਨ ਆਏ। ਤੇ ਹਰਿਆਣੇ ਜਦੋਂ ਜ਼ਿਆਦਾ ਫੋਨ ਆਉਂਦੇ ਨਾ ਭਰਾਵਾਂ ਦੇ, ਕਹਿੰਦੇ ਸੀ ਕਿ ਝੋਨਾ ਜਿਹੜਾ ਅਗੇਤਾ ਸਾਡਾ ਗੋਭ 'ਚ ਹੀ ਆ ਗਿਆ। ਕਈਆਂ ਭਰਾਵਾਂ ਨੂੰ ਇਹ ਹੈ ਕਿ ਇਹ ਬੀ ਨਾ ਜਾਅਲੀ ਹੋਵੇ, ਕਿਉਂਕਿ ਕੋਈ ਵੀ ਚੀਜ਼ ਹੈ ਨਾ ਜਿਹਦੀ ਬਲੈਕ ਹੁੰਦੀ, ਇਹਦੀ ਬਲੈਕ ਹੀ ਹੋਈ ਹੈ ਇੱਕ ਹਿਸਾਬ ਨਾਲ। ਇਸ ਵਾਰ 3-3 ਹਜ਼ਾਰ ਤੱਕ ਲੋਕਾਂ 35-3500 ਤੱਕ ਬੀਜ ਖਰੀਦਿਆ ਇਹਦਾ। ਤੇ ਜਿਹੜੀ ਚੀਜ਼ ਦੀ ਇੰਨੀ ਬਲੈਕ ਹੋਵੇ, ਉਹਦੀ ਕਾਪੀ ਆਉਣੀ ਹੁੰਦੀ ਜੀ, ਉਹਦੀ ਨਕਲ ਵੱਜਣੀ ਵੱਜਣੀ, ਜੋ ਮਰਜ਼ੀ ਆਪਾਂ ਕਰ ਲਈਏ। ਚਲੋ ਡੁਪਲੀਕੇਟ ਵੀ ਹੋਊਗਾ। ਕਈ ਭਰਾ ਕਹਿੰਦੇ ਸੀ ਕਿ ਜਿਹੜਾ ਬੀਜ ਇਹ 7301 ਦਾ ਭਰ ਕੇ ਤੇ ਨਹੀਂ ਦੇ ਤਾ। ਪਹਿਲੀ ਗੱਲ ਤੇ ਇਹ ਦੱਸ ਦਈਏ, ਜਿੰਨਾ 7301 ਤੇ 7501 ਜਿਨ੍ਹਾਂ ਨੂੰ ਲਾਉਂਦਿਆਂ ਨੂੰ ਐਤਕੀਂ 3-3 ਸਾਲ ਹੋ ਗਏ ਆ, ਕਿਉਂਕਿ ਤੀਜਾ ਸਾਲ, ਅੱਜ ਤੋਂ 3 ਕੁ ਸਾਲ ਪਹਿਲੋਂ ਇਹ ਆਇਆ ਹਾਂ ਬਾਜ਼ਾਰ 'ਚ, ਉਦੋਂ ਖੁੱਲ੍ਹਾ ਨਹੀਂ ਸੀ ਮਿਲਿਆ, ਅੱਜ ਤੋਂ 3 ਕੁ ਸਾਲ ਪਹਿਲੋਂ ਥੋੜ੍ਹਾ ਥੋੜ੍ਹਾ ਮਿਲਿਆ। ਤੇ ਉਹਨਾਂ ਨੂੰ ਸਾਰਾ ਪਤਾ ਹੀ ਆ, 7301 ਦਾ ਤੋਰਾ ਵੱਖਰਾ ਤੇ 7501 ਦਾ ਤੋਰਾ ਵੱਖਰਾ, ਇੱਕੋ ਹੀ ਫਰਕ ਨਹੀਂ ਦੋਵਾਂ ਦਾ, ਤੋਰੇ 'ਚ ਹੀ ਆਪਾਂ ਨੂੰ ਪਤਾ ਲੱਗ ਜਾਂਦਾ। ਬਾਕੀ ਨਾ ਜਿਹੜਾ ਅਗੇਤਾ ਗੋਭ ਦੇ ਵਿੱਚ ਆ ਗਿਆ, ਇਹਦੇ ਆਪਾਂ ਨਾ ਤੁਹਾਨੂੰ ਅੱਜ ਕਾਰਨ ਦੱਸਦੇ ਕਿਉਂ ਆ ਗਿਆ। ਖਾਸ ਕਰਕੇ ਇਹ ਕੁਝ ਕੁ ਹਾਈਬ੍ਰਿਡ ਵੈਰਾਈਟੀਆਂ 'ਚ ਹੁੰਦਾ, ਜਿਵੇਂ 7301 ਪੂਰੇ ਟਾਈਮ ਤੇ ਆਉਂਦਾ ਗੋਭ ਦੇ ਵਿੱਚ, ਉਹ ਅਗੇਤਾ ਨਹੀਂ ਆਉਣ ਡਿਆ। ਸਿਰਫ ਤੇ ਸਿਰਫ ਜਿਹੜਾ 7501 ਆ, ਇਹਨੂੰ ਜ਼ਿਆਦਾ ਦਿੱਕਤ ਆਈ। ਹੁਣ ਇੱਧਰ ਆ ਸਾਰਾ ਆਪਣਾ ਹੈਗਾ ਜੀ 7501 ਝੋਨਾ ਜੀ। ਤੇ ਇਹਦਾ ਜਿਹੜਾ ਇਹ ਕੱਦ ਤੁਸੀਂ ਵੇਖ ਲਓ, ਹੋ ਗਿਆ ਇਹ ਕੋਈ 3.5 3 ਫੁੱਟ ਦੇ ਕਰੀਬ। ਤੇ ਖਾਦ ਖੁਰਾਕ ਤੇ ਚਲੋ ਆਪਾਂ ਵਾਰ-ਵਾਰ ਕੀ ਦੱਸਣੀ, ਅੱਗੇ ਦੱਸਿਆ ਹੀ ਹੈ ਕਿ ਕਿੰਨੀ ਕੁ ਪਾਈ ਆ। ਤੇ ਇਹਦਾ ਇੱਕ ਹੋਰ ਜੇ ਤੁਸੀਂ ਵੇਖਿਓ ਕਿ ਇਹ ਕਦੀ ਵੀ ਇੱਕ ਸਾਰ ਇਕੱਠਾ ਗੋਭ ਦੇ ਵਿੱਚ ਨਹੀਂ ਆਉਂਦਾ। ਕੁਝ ਕੁ ਪਹਿਲੋਂ ਆ ਗਿਆ, ਬੰਨਾ ਪਹਿਲੋਂ ਆ ਜਾਊਗਾ, ਵਿਚਾਲਿਓਂ ਜਾਂ ਬਾਅਦ ਚ ਹੀ ਆਊਗਾ, ਯਾਨੀ ਕਿ ਕੁਝ ਕੁਝ ਬੂਟੇ ਪਹਿਲੋਂ ਗੋਭ ਚ ਹੀ ਆਉਂਦੇ ਆ ਤੇ ਉਹ ਮੁੜ ਕੇ ਸਾਰੇ ਬੂਟੇ ਆਉਂਦੇ ਆਉਂਦਿਆਂ ਨੂੰ ਵੀ ਆਪਣੇ 10-15 ਦਿਨ ਦਾ ਟਾਈਮ ਲੱਗ ਜਾਂਦਾ। ਇਕੱਠਾ ਗੋਭ 'ਚ ਹੀ ਝੋਨਾ ਕਦੀ ਨਾ ਆਊਗਾ। ਤੇ ਜਿਹੜਾ ਇਹਦਾ ਗੋਭ 'ਚ ਹੀ ਆਉਣ ਦਾ ਅਗੇਤੇ ਦਾ ਕਾਰਨ, ਕਈ ਭਰਾ ਨਾ ਕੀ ਕਰਦੇ ਬੰਨੇ ਨੂੰ, ਜਿਵੇਂ ਇੱਕ ਦੋ ਬੂਟੇ ਗੋਭ 'ਚ ਆ ਗਏ, ਮੈਨੂੰ ਉਹ ਵੀ ਬੜੀਆਂ ਫੋਟੋਆਂ ਭਰਾਵਾਂ ਦੀਆਂ ਆਈਆਂ ਹੈਗੀ, ਇੱਕ ਦੋ ਬੂਟੇ ਆ ਗਏ ਗੋਭ 'ਚ, ਹੁਣ ਸਾਰਾ ਹੀ ਨਸਰ ਆਉਣਾ। ਪਰ ਮੁੜ ਕੇ ਭਰਾਵਾਂ ਨਾਲ ਗੱਲ ਹੋਈ ਤੇ ਮੁੜ ਕੇ ਉਹ ਦੱਸਿਆ ਸਾਰੇ ਵੀਰਾਂ ਨੂੰ, ਉਹਨਾਂ ਦੇ ਫੇਰ ਫੋਨ ਆਏ ਕਿ ਸਹੀ ਗੱਲ ਆ, ਇੱਕ ਦੋ ਬੂਟਾ ਪਹਿਲਾਂ ਗੋਭ 'ਚ ਹੀ ਆਇਆ ਸੀ ਤੇ ਬਾਅਦ ਦੇ ਵਿੱਚ ਇਹਨੂੰ ਗੋਭ ਦੇ ਵਿੱਚ ਆਉਂਦੇ ਆਉਂਦੇ ਨੂੰ ਸਾਰੇ ਨੂੰ ਉਦੋਂ 10-12 ਦਿਨ, 15 ਦਿਨ ਹੀ ਬਾਅਦ 'ਚ ਹੀ ਲੱਗ ਗਏ। 10 ਦਿਨ ਤੇ ਘੱਟੋ ਘੱਟ ਲੱਗ ਹੀ ਜਾਂਦੇ। ਜਿਹੜਾ ਅਗੇਤਾ ਗੋਭ 'ਚ ਆਉਣ ਦਾ ਕਾਰਨ ਆ, ਇਹਦੇ ਕੁਝ ਕੁ ਹਾਈਬ੍ਰਿਡ ਵੈਰਾਈਟੀਆਂ ਨੂੰ ਜਿਵੇਂ ਦੱਸਿਆ ਆਪਾਂ ਦਿੱਕਤ ਆਉਂਦੀ ਆ। ਮੇਨ ਕਾਰਨ ਕੀ, ਇੱਕ ਜਿਹੜਾ ਟੈਂਪਰੇਚਰ ਹੈ ਕਿ ਤੁਹਾਨੂੰ ਪਤਾ ਗਰਮੀ ਬਹੁਤ ਪਈ, ਬਾਰਿਸ਼ਾਂ ਘੱਟ ਹੋਈਆਂ, ਮਰੋੜੇ ਵੱਧ ਵੱਜੇ, ਉਹਦੇ ਵਿੱਚ ਮੇਨ ਕਾਰਨ ਹਿਊਮਿਡਿਟੀ ਦਾ। ਉਹ ਪਹਿਲੋਂ ਘੱਟ ਸੀ, ਮੁੜ ਕੇ ਇੱਕਦਮ ਵੱਧ ਗਈ ਤੇ ਫੇਰ ਘਟ ਗਈ ਜੀ। ਇਸ ਕਾਰਨ ਕਰਕੇ ਜਿਹੜੀਆਂ ਕੁਝ ਕੁ ਹਾਈਬ੍ਰਿਡ ਵੈਰਾਈਟੀਆਂ ਨਾ, ਉਹਨਾਂ ਨੂੰ ਇਹ ਦਿੱਕਤ ਆਉਂਦੀ ਆ। ਜਿਵੇਂ ਆਪਣੀਆਂ ਪੀਅਰ ਵੈਰਾਈਟੀਆਂ ਹੋ ਗਈਆਂ, ਪੀਅਰ 'ਚ ਜਿੰਨੀਆਂ ਵੈਰਾਈਟੀਆਂ, ਜਾਂ ਪੂਸਾ ਹੋ ਗਈ, ਪੂਸਾ ਦੀਆਂ ਜਿੰਨੀਆਂ ਵੈਰਾਈਟੀਆਂ, ਜਿਵੇਂ 1985, 1692 ਹੋ ਗਈ, 15-9 ਹੋ ਗਈ, ਉਹਨਾਂ ਦੇ ਵਿੱਚ ਇਹ ਦਿੱਕਤ ਨਹੀਂ ਆਊਗੀ ਜੀ। ਹਾਈਬ੍ਰਿਡ ਵੈਰਾਈਟੀਆਂ 'ਚ ਦਿੱਕਤ ਆਉਂਦੀ, ਜਿਵੇਂ 7301 ਨੂੰ ਨਹੀਂ ਆਈ, ਸਿਰਫ ਤੇ ਸਿਰਫ ਇਹ 7501 ਨੂੰ ਆਈ ਹੈ ਦਿੱਕਤ। ਤੇ 7501 ਨੂੰ ਦਿੱਕਤ ਆ ਗਈ ਏ, ਇਹ ਸਿਰਫ ਆਈ ਆ ਟੈਂਪਰੇਚਰ ਦਾ ਕਰਕੇ ਤੇ ਇੱਕ ਹਿਊਮਿਡਿਟੀ ਦਾ ਕਰਕੇ। ਉਹਦੇ ਕਰਕੇ ਚਲੋ ਤੁਸੀਂ ਵੀ ਸਾਰੇ ਭਰਾ ਨੌਲੇਜ ਰੱਖਦੇ ਆ, ਤੁਸੀਂ ਸਰਚ ਵੀ ਮਾਰ ਲਿਓ, ਜਾਂ ਤੁਸੀਂ ਆਪਣੇ ਕੋਈ ਜਿਹੜੇ ਜ਼ਿਆਦੀ ਭਰਾ ਜਾਣਕਾਰੀ ਰੱਖਦੇ ਆ, ਉਹਨਾਂ ਨਾਲ ਤੁਸੀਂ ਬੀਜਾਂ ਸੀਡ ਦਾ ਕੰਮ ਕਰਦੇ ਆ, ਉਹਨਾਂ ਨਾਲ ਤੁਸੀਂ ਗੱਲ ਵੀ ਕਰ ਸਕਦੇ ਜੇ। ਤੇ ਮੇਨ ਕਾਰਨ ਹੀ ਇਹਦਾ ਇਹ ਆ ਜੀ, ਪਿਛਲੇ ਸਾਲ ਨੂੰ 10 ਤੋਂ 15 ਦਿਨ ਅਗੇਤਾ ਗੋਭ 'ਚ ਹੀ ਆਉਂਦਾ, ਕਈ ਥਾਵਾਂ ਤੇ 10 ਦਿਨ ਪਹਿਲਾਂ ਗੋਭ 'ਚ ਹੀ ਆਉਂਦਾ, ਕਈ ਥਾਵਾਂ ਤੇ 15 ਦਿਨ ਪਹਿਲਾਂ ਗੋਭ 'ਚ ਹੀ ਆਉਂਦੇ ਆ। ਸੋ ਘਬਰਾਉਣ ਵਾਲੀ ਕੋਈ ਗੱਲ ਨਹੀਂ ਆ। ਜੇ ਤੇ ਇਹਦਾ ਮੁੱਢ ਤੁਹਾਡਾ ਜਾਮਣੀ ਕਲਰ ਦਾ ਹੈ, ਠੀਕ ਹੈ ਜੀ, ਤੇ ਬਹੁਤੀ ਜ਼ਿਆਦਾ ਯੂਰੀਆ ਨਹੀਂ ਪਾਈ ਇਹਨੂੰ, ਦੋ ਕੁ ਬੈਗ ਯੂਰੀਆ, ਦੋ ਸਵਾ ਦੋ, ਉਹਦੇ ਨਾਲ ਬੂਟਾ ਪੂਰਾ ਕਰ ਗਿਆ, ਕੱਦ ਪੂਰਾ ਕਰ ਗਿਆ, ਬੂਟਾ ਫੈਲ ਰਿਹਾ ਪੂਰਾ ਖੇਤ ਦੇ ਵਿੱਚ, ਮੁੱਢ ਇਹਦਾ ਜਾਮਣੀ ਕਲਰ ਦਾ ਹੈ, ਠੀਕ ਹੈ ਜੀ, ਫਿਰ ਕੋਈ ਦਿੱਕਤ ਨਹੀਂ ਹੈ ਜੀ, ਇਹ ਓਰੀਜਨਲ ਬੀਜ ਆ। ਤੇ ਜੇ ਮੰਨ ਲਓ ਕਿ ਇਹ ਲੱਛਣ ਨਹੀਂ ਹੈਗੇ ਇਹਦੇ ਵਿੱਚ, ਫਿਰ ਇਹਦੇ ਵਿੱਚ ਦਿੱਕਤ ਹੈਗੀ। ਇੱਕ ਹੋਰ ਜਿਹੜਾ ਇਹ ਓਰੀਜਨਲ ਦੀ ਨਿਸ਼ਾਨੀ, ਇਹ ਇਕੱਠਾ ਗੋਭ 'ਚ ਨਹੀਂ ਆਊਗਾ। ਕੁਝ ਕੁਝ ਹੌਲੀ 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 ਜੇ ਕਰਕੇ ਕੁਝ ਬੂਟੇ ਪਹਿਲੋਂ ਆ ਗਏ, ਕੁਝ ਬਾਅਦ 'ਚ ਹੀ ਆ ਗਏ, ਇਦਾਂ ਕਰਕੇ ਗੋਭ 'ਚ ਹੀ ਆਉਣਾ, ਉਹ ਵੀ ਇਹਦੀ ਓਰੀਜਨਲ ਦੀ ਨਿਸ਼ਾਨੀ ਹੈ ਜੀ। ਓਕੇ ਜੀ, ਧੰਨਵਾਦ ਜੀ। ਬਸ ਟੈਂਪਰੇਚਰ ਦਾ ਕਰਕੇ ਇਹਦਾ ਹੋਇਆ ਮੇਨ ਜਿਹੜਾ ਇਹ ਅਗੇਤਾ ਗੋਭ 'ਚ ਹੀ ਆ ਗਿਆ ਤੇ ਹਿਊਮਿਡਿਟੀ ਦਾ ਕਰਕੇ। ਓਕੇ ਜੀ, ਧੰਨਵਾਦ ਜੀ।